ਦਿੱਲੀ 'ਚ ਪਹਿਲਾਂ ਤਾਂ ਇਹਨਾਂ ਨੂੰ ਕਿਸੇ ਹਿੰਦੂ ਦੋਸਤ ਨੇ ਬਚਾਇਆ। मेरे चारों तरफ मौत की वहशतें नाचती हैं, मेरे चारों तरफ मौत की वहशतें नाचती हैं और इंसानियत की हैवानगी जाग उठी है।
ਹੂੰ ਹੂੰ
मुझको अमन और इंसानियत की भीख दे दो।
ਹੂੰ
ਤੁਸੀਂ ਦੇਖੋ ਕਿ ਕਿੰਨਾ ਦਰਦ ਮਹਿਸੂਸ ਕੀਤਾ ਕਿ ਉਹਨਾਂ ਨੂੰ ਇਹ ਐਡਰੈਸ ਕਰਕੇ ਲੋਕਾਂ ਨੂੰ ਕਹਿ ਰਹੇ ਨੇ ਕਿ ਮੈਨੂੰ ਅਮਨ ਔਰ ਇਨਸਾਨੀਅਤ ਕੀ ਭੀਖ ਦੇ ਦਿਓ।
ਇਨਸਾਨੀਅਤ ਕੀ ਭੀਖ ਦੇ ਦੋ।
ਚੁਆਇਸ ਕਰ ਲਈ ਕਿ ਅਸੀਂ ਲਾਹੌਰ ਜਾਣਾ, ਕਿਉਂਕਿ ਮੁਸਲਮਾਨਾਂ ਦੀ ਇੱਥੇ ਉਹਨਾਂ ਨੂੰ ਉੱਧਰ ਜਿਸ ਤਰ੍ਹਾਂ ਦੇ ਹਾਲਾਤ ਬਣੇ ਸੀ।
ਹੂੰ
ਮਦਰ ਤਾਂ ਇਹਦੀ ਚਲੀ ਗਈ Sahir ਦੀ, ਇਹ ਦਿੱਲੀ ਰਹਿ ਗਏ ਥੋੜ੍ਹੀ ਦੇਰ ਵਾਸਤੇ, ਕਿਉਂਕਿ ਮੁਸ਼ਾਇਰਾ ਸੀ, ਕੁਝ ਸੀਗਾ ਇਸ ਤਰ੍ਹਾਂ ਕੁਝ। ਪਰ ਜੋ ਕੁਛ ਇਹਨਾਂ ਨੇ ਦੇਖਿਆ
ਜੀ।
ਉਹ ਤੋਂ ਇਹ ਇੰਨੇ ਜ਼ਿਆਦਾ ਕੰਬ ਗਏ ਤੇ ਉਹਨਾਂ ਦਾ ਇਜ਼ਹਾਰ ਇਹਨਾਂ ਨੇ ਇਸ ਲਫ਼ਜ਼ਾਂ ਦੇ ਵਿੱਚ ਕੀਤਾ ਹੈ। ਦਿੱਲੀ 'ਚ ਪਹਿਲਾਂ ਤਾਂ ਇਹਨਾਂ ਨੂੰ ਕਿਸੇ ਹਿੰਦੂ ਦੋਸਤ ਨੇ ਬਚਾਇਆ, ਫਿਰ ਲੱਗਿਆ ਕਿ ਨਹੀਂ ਉੱਥੇ ਸੇਫ ਨਹੀਂ, ਫਿਰ ਕਿਸੇ ਸਿੱਖ ਨੇ ਇਹਨਾਂ ਨੂੰ ਆਪਣੇ ਕੋਲੇ ਰੱਖਿਆ।
ਹੂੰ ਹੂੰ
ਉਹਨਾਂ ਨਾਲ ਕਹਿੰਦੇ ਤਾਂ ਉਮਰ ਇਹਨਾਂ ਨੇ ਰਿਲੇਸ਼ਨ ਰੱਖੇ ਤੇ ਉਹਦੇ ਬਾਰੇ ਇਹ ਉਸ ਨੂੰ ਬਿਆਨ ਕਰਦੇ ਹੋਏ ਲਿਖਦੇ ਆ Sahir ਹੋਣੀ, मेरे चारों तरफ मौत की वहशतें नाचती हैं, मेरे चारों तरफ मौत की वहशतें नाचती हैं और इंसानियत की हैवानगी जाग उठी है।
ਹੂੰ ਹੂੰ
मुझको अमन और इंसानियत की भीख दे दो।
ਹੂੰ
ਤੁਸੀਂ ਦੇਖੋ ਕਿ ਕਿੰਨਾ ਦਰਦ ਮਹਿਸੂਸ ਕੀਤਾ ਕਿ ਉਹਨਾਂ ਨੂੰ ਇਹ ਐਡਰੈਸ ਕਰਕੇ ਲੋਕਾਂ ਨੂੰ ਕਹਿ ਰਹੇ ਨੇ ਕਿ ਮੈਨੂੰ ਅਮਨ ਔਰ ਇਨਸਾਨੀਅਤ ਕੀ ਭੀਖ ਦੇ ਦਿਓ।
ਇਨਸਾਨੀਅਤ ਕੀ ਭੀਖ ਦੇ ਦੋ। ਹੂੰ
ਸੋ ਇਹ ਜਿਹਾ ਮੰਜ਼ਰ ਸੀ ਤੇ ਇਹ ਫਿਰ ਆਪਣੀ ਮਾਂ ਕੋਲੇ ਜਾਣਾ ਚਾਹੁੰਦੇ ਸੀ ਉਹਨੂੰ ਤਾਂ ਕਿ ਲੈ ਕੇ ਆਵਾਂ ਜਾਂ ਮੈਂ ਉੱਥੇ ਰਹਿ ਜਾਵਾਂ। ਬਾਈ that time ਇਹਨਾਂ ਨੇ ਆਪਣੇ ਰਿਸ਼ਤੇ, ਹੁਣ ਆਪਾਂ ਬੰਬੇ ਚੱਲਦੇ ਹਾਂ,
ਹੂੰ ਹੂੰ ਹੂੰ
ਬੰਬਈ ਦੇ ਵਿੱਚ ਵੀ ਬਣਾ ਲਏ ਸੀ। ਇਹਨਾਂ ਨੂੰ ਉੱਥੇ ਕੋਈ ਕੰਮ ਨਹੀਂ ਮਿਲਿਆ।
ਪਰ ਇਹ ਬੰਬੇ ਗਏ ਕਿਸ ਹਵਾਲੇ ਨਾਲ ਸੀ ਦਿੱਲੀ ਤੋਂ?
ਮੁਸ਼ਾਇਰੇ 'ਚ ਹੀ ਇਸ ਤਰ੍ਹਾਂ।
ਅੱਛਾ, ਮੁਸ਼ਾਇਰੇ ਦੇ ਨਾਲ ਹੀ। ਅੱਛਾ।
ਤੇ ਇਹਨਾਂ ਨੂੰ ਪਰ ਰੋਟੀ ਰੋਜ਼ੀ ਤਾਂ ਚਾਹੀਦੀ ਸੀ,
ਹੂੰ
ਤੇ ਉਸ ਰੋਟੀ ਰੋਜ਼ੀ ਦੇ ਲੱਭਦੇ ਹੋਏ ਕੋਈ ਪੱਕਾ ਕੰਮ ਨਹੀਂ ਸੀਗਾ ਇੱਥੇ। ਕਿੰਨਾ ਕੁ ਮੁਸ਼ਾਇਰਿਆਂ ਵਿੱਚ ਤਾਂ ਤੁਸੀਂ ਆਪਣਾ ਪ੍ਰੈਜੈਂਟੇਸ਼ਨ ਦਿੰਦੇ ਹੋ ਜਾਂ ਤੁਸੀਂ ਨੋਨ ਪਰਸਨ ਹੋਵੋ ਤਾਂ ਹੈ।
ਹੂੰ
ਤੇ ਇਹ ਕੇ.ਐਸ. ਅੱਬਾਸ ਨੂੰ, ਖਵਾਜਾ ਅਹਿਮਦ ਅੱਬਾਸ ਨੂੰ ਮਿਲਦੇ ਰਹਿੰਦੇ ਸੀ ਉਹਦੇ ਦਫ਼ਤਰ ਵਿੱਚ, ਉਹਨਾਂ ਦੀ ਹੈਲਪ ਮੰਗਦੇ ਹੋਣੇ ਆ ਜਾਂ ਕਿਸ ਤਰ੍ਹਾਂ ਵੀ Sahir ਹੋਣੇ।
ਜੀ। ਹੂੰ
ਇੱਕ ਦਿਨ ਉਹਨਾਂ ਕੋਲੇ ਗਏ Sahir ਹੋਣੇ, ਇਹਨਾਂ ਨੇ ਚੱਪਲ, ਅੰਗੂਠੇ ਵਾਲੀ ਚੱਪਲ ਪਹਿਨੀ ਹੋਈ ਸੀ, ਕੁੜਤਾ ਪਜਾਮਾ ਪਹਿਨਿਆ ਹੋਇਆ ਸੀ।
ਜੀ।
ਤੇ ਇੱਕ ਮਿਊਜ਼ਿਕ ਡਾਇਰੈਕਟਰ ਉਹ ਆ ਗਿਆ ਅੱਬਾਸ ਹੋਣਾਂ ਕੋਲੇ।
ਅੱਬਾਸ ਹੋਰਾਂ ਕੋਲ।
ਉਹਨੇ ਐਂ ਕਰਕੇ ਦੇਖਿਆ, ਉਹਨੇ ਪੁੱਛਿਆ, "ਇਹ ਕੌਣ ਹੈ?" ਮਤਲਬ ਅੱਬਾਸ ਦਾ ਇੱਕ ਨਾਮ ਸੀ ਬਲਿਟਸ ਵਿੱਚ, ਉਹ ਲਾਸਟ ਪੇਜ ਹੁੰਦਾ ਸੀ, ਵੈਰੀ ਇਨਫੋਰਮੇਟਿਵ।
ਜੀ। ਹੂੰ ਹੂੰ
ਤੇ ਉਹਨੇ ਕਿਹਾ, "ਇਹ ਮੁੰਡਾ ਲਿਖਦਾ ਹੈ।"
ਹੂੰ ਹੂੰ
ਉਹਨੂੰ ਬਹੁਤਾ ਕੋਈ ਲੱਗਿਆ ਨਹੀਂ। ਉਹਨਾਂ ਦਿਨਾਂ 'ਚ ਉਹਨੇ Baazi Film ਬਣਾਉਣੀ ਸੀ। ਉਹਦੇ ਪ੍ਰੋਡਿਊਸਰ ਨੇ, Baazi Film ਤੇ ਗੱਲ ਹੋ ਰਹੀ ਸੀ, ਉਹਦੇ ਗਾਣੇ ਲਿਖਵਾਉਣੇ ਸੀਗੇ। ਉਹਨੇ ਕਿਹਾ, "ਠੀਕ ਹੈ, ਆਹ ਸਿਚੁਏਸ਼ਨ ਹੈ ਤੇ ਤੂੰ ਇੱਕ ਮੈਨੂੰ ਲਿਖ ਕੇ ਦਿਖਾ ਗਾਣਾ।" ਇਹਨੇ 5-7 ਮਿੰਟਾਂ 'ਚ ਉਹ ਗਾਣਾ ਲਿਖ ਦਿੱਤਾ। ਉਹ ਜਦੋਂ ਉਹਨੇ ਪੜ੍ਹਿਆ, ਹੀ ਵਾਸ ਸੋ ਇੰਪ੍ਰੈਸਡ। ਉਹਨੇ ਕਿਹਾ, "You will write all the songs of Baazi."
ਹੂੰ ਤੁਹਾਨੂੰ ਧਿਆਨ 'ਚ ਹੈ ਉਹ ਕਿਹੜਾ ਸੀ ਗਾਣਾ ਜਿਹੜਾ 5-7 ਮਿੰਟ 'ਚ ਲਿਖਤਾ?
ਕਿਹੜਾ?
ਜਿਹੜਾ ਪਹਿਲਾ ਗਾਣਾ ਲਿਖਿਆ ਸੀ?
ਨਹੀਂ, ਉਹਦੇ ਬਾਰੇ ਨਹੀਂ, ਬਾਜ਼ੀ ਦੇ ਸਾਰੇ ਗਾਣੇ ਫਿਰ ਇਹਨਾਂ ਨੇ ਲਿਖ ਦਿੱਤੇ।
ਅੱਛਾ, ਇਹਨਾਂ ਨੇ ਲਿਖਤੇ। ਹੂੰ ਹੂੰ
ਹਾਂਜੀ, ਫਿਰ ਇਹਨਾਂ ਦੀ ਮਸ਼ਹੂਰੀ ਬਹੁਤ ਹੋ ਗਈ। ਉਦੋਂ ਬਾਅਦ ਫਿਰ ਚੱਲ ਸੋ ਚੱਲ, ਚੱਲ ਸੋ ਚੱਲ ਹੋ ਗਈ।
ਹੂੰ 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 ਹੂੰ।